ਇਸੇ ਬੜਾ ਘੱਟ ਮਾਮਲੇ ਦੇ ਵਿੱਚ ਅੱਜ ਚਾਰਜ ਫ੍ਰੇਮ ਹੋਏ ਆ ਕੀ ਕਹੂੰਗੇ ਜੀ ਨਾਲੇ ਉਧਰ ਗਰੀ ਅੱਜ ਦਾ ਦਿਨ ਮੈਂ ਜੇ ਬੜਾ ਸਕੂਨ ਦੇ ਰਿਹਾ ਸੀ ਕਿਉਂਕਿ ਅੱਜ ਪਹਿਲੀ ਵਾਰ ਮਾਨੂੰ ਕੁਝ ਰਾਹਤ ਮਿਲੀ ਹੈ ਵੀ ਘਟੋ ਘਟ ਤੱਕ 24 ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਹੈ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਉਹ ਬੜੀ ਨੇੜੇ ਤੇ ਟ੍ਰਿਕ ਪਈ ਹੈ ਕਿ ਮੀਨ 25 25 25 25 ਡੇਟ ਹੈ ਤੇ ਉਤੇ ਗਵਾਹੀ ਸਟਾਰਟ ਹੋ ਜੂਗੀ ਹੈ ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ નિર્ਦੋਸ਼ ਸਾਬਤ ਕਰਨ ਦੇ ਵਾਸਤੇ ਤੇ ਜੱਗੂ ਨੇ ਲਾਰਸ ਨੇ ਤੇ ਦੋ ਦੋਸ਼ੀ ਹੋਰ ਸੀ ਤਾਂ ਉਹ ਸਾਰੀਆਂ ਐਪਲੀਕੇਸ਼ਨਾਂ ਜੱਜ ਸਾਹਿਬ ਨੇ ਕਿਸਮਿਸ ਕੀਤੀਆਂ ਤੇ ਚਾਰਜ ਫਰੇਮ ਕਰਦੇ ਆਰਡਰ ਕੀਤੇ ਨੇ ਕੀ ਕਹੋਗੇ ਹਰ ਬਾਰ ਨਰਾਸ਼ ਮੁਰਦਣਾ ਪੈਂਦਾ ਸੀ ਅੱਜ ਆਸ ਬੱਜੀ ਆ ਜੀ ਹਾਂ ਬੇਟਾ ਵੀ ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਕਦੇ ਕਿਸੇ ਨੇ ਐਪਲੀਕੇਸ਼ਨ ਲਾਤੀ ਕਿਸੇ ਨੇ ਇੱਕ ਲਾਤੀ ਫਿਰ ਅਗਲੀ ਵਾਰ ਦੂਸਰੇ ਨੇ ਲਾਤੀ ਉਹ ਦੋਸ਼ੀਆਂ ਦੀ ਗਿਣਤੀ ਜਿਹੜੀ ਜ਼ਿਆਦਾ ਵੱਡੀ ਤਦਾਦ ਦੇ ਵਿੱਚ ਹੋਣ ਕਰਕੇ ਤਾਂ ਫਿਰ ਐਪਲੀਕੇਸ਼ਨ ਦਾ ਰਾਈਟ ਉਹਨਾਂ ਦੇ ਕੋਲੇ ਹੁੰਦਾ ਪਰ ਉਹਦੀ ਉਹ ਭਰਪੂਰ ਵਰਤੋਂ ਵੀ ਕਰਦੇ ਨੇ ਤਾਂ ਜਿੰਨਾ ਵੱਧ ਤੋਂ ਵੱਧ ਕੇਸ ਨੂੰ ਲੰਬਾ ਖਿੱਚਿਆ ਜਾਵੇ ਕੋਸ਼ਿਸ਼ ਕਰਦੇ ਨੇ ਤੇ ਉਹਨੇ ਕੀਤੀ ਵੀ ਪਰੰਤੂ ਅੱਜ ਸਾਰਿਆਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਅੱਗੇ ਇੱਕ ਪਾਸੇ ਚਾਰਜ ਫਰੇਮ ਹੋਣੇ ਤੇ ਦੂਸਰੇ ਪਾਸੇ ਗੋਲਡੀ ਬਰਾੜ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿਵੇਂ ਦੇਖੀ ਬੇਟਾ ਉਹਦੇ ਬਾਰੇ ਮੈਨੂੰ ਕੋਈ ਬਹੁਤਾ ਨਹੀਂ ਮੈਂ ਤੁਹਾਡੇ ਤੋਂ ਸੁਣ ਰਿਹਾ ਹਾਂਗਾ ਉਹਦੇ ਬਾਰੇ ਕੋਈ ਆਫੀਸ਼ੀਅਲੀ ਜਾਣਕਾਰੀ ਜਾਂ ਕਿਸੇ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਹਲੇ ਤੱਕ ਕੋਈ ਨਹੀਂ ਆਈ ਜਦੋਂ ਆਊਗੀ ਤਾਂ ਜ਼ਰੂਰ ਗੱਲ ਕਰਾਂਗੇ ਬੇਟਾ ਠੀਕ ਹੈ ਜੀ ਤਾਂ ਕਿਵੇਂ ਦੇਖਦੇ ਹੋ ਜੀ ਜਿਹੜਾ ਲੋਰੈਂਸ ਮਿਸ਼ਰੋਈ ਇੰਟਰਵਿਊਜ਼ ਆ ਦੇ ਦੇ ਕਹਿੰਦਾ ਸੀ ਵੀ ਮੈਂ ਕਤਲ ਕਰਵਾਇਆ ਹੈ ਅੱਜ ਅਦਾਲਤ 'ਚ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਕਤਲ ਹੀ ਨਹੀਂ ਕਰਾਇਆ ਭਾਈ ਦਾ ਦਿਖਾਈ ਦੇ ਰ ਦੇਖ ਰਾਂ ਤਾਂ ਜੀ ਇਹਨਾਂ ਦਾ ਬਸ ਇਹੀ ਹੈ ਵੀ ਇਹਨਾਂ ਦਾ ਅਮਲ ਕ੍ਰਾਈਮ ਕਰਨਾ ਹੈ ਔਰ ਬਿੰਗੇਟੇਡੇ ਢੰਗ ਦੇ ਨਾਲ ਲੋਕਾਂ ਨੂੰ ਬਰਗਲਾ ਕੇ ਫਰੋਕੀਆਂ ਦੇ ਕੇ ਪੈਸੇ ਆਲਚ ਦੇ ਕੇ ਆਪਦਾ ਕੰਮ ਕਰਵਾਉਂਦੇ ਨੇ ਪਰੰਤੂ ਇਹਨਾਂ ਨੂੰ ਸ਼ਹਿ ਵੀ ਹੈ ਨਾਲ ਇਹ ਜੇ ਜੇ ਸਾਡੀਆਂ ਸਰਕਾਰਾਂ ਦੀ ਸ਼ਹਿ ਇਹਨਾਂ ਦੇ ਨਾਲ ਨਾ ਹੋਵੇ ਤਾਂ ਇਹ ਕਸਟਡੀ ਦੇ ਦੌਰਾਨ ਕਿਸ ਤਰ੍ਹਾਂ ਫੋਨ ਰੱਖ ਜਾਣ ਕਿਸ ਤਰ੍ਹਾਂ ਉੱਥੋਂ ਬੈਠੇ ਆਪਣਾ ਕਾਲਾ ਧੰਦਾ ਚਲਾ ਜਾਣ ਤਾਂ ਤੁਸੀਂ ਦੇਖਿਆ ਹੁਣ ਐਨਆਈਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ 5 ਕਰੋੜ ਰੁਪਏ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ ਜਿਹੜੀ ਅਗਲੀ ਗੱਲ ਹੈ ਦੋਸ਼ੀਆਂ ਤੇ ਕਾਰਵਾਈ ਦੇਰ ਸਵੇਰ ਹੋਜੂਗੀ ਪਰੰਤੂ ਜਿਹੜਾ ਨੈਕਸਸ ਹੈ ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ ਮੈਂ ਜੀ ਕਈ ਵਾਰੀ ਗੱਲ ਕਰਦਾ ਹਾਂ ਉਹਨਾਂ ਸਫੈਦ ਪੋਸ਼ਾ ਦੀ ਗੱਲ ਹੈ ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ ਤੇ ਜਿਵੇਂ ਤੁਸੀਂ ਹੁਣ ਲੌਰੈਂਸ ਦੀ ਵੀਡੀਓ ਦੀ ਗੱਲ ਹੀ ਕਰ ਲਓ ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਐ ਕਿਨੇ ਬਣਾਈ ਐ ਔਰ ਮੈਂ ਕਲੀਅਰ ਕੱਟ ਡੇਟ ਵੀ ਦੇਤੀ ਸਾਰੇ ਆਫਿਸ ਜੋ ਜੋ ਵੀ ਅਧਿਕਾਰੀ ਮੇਰੇ ਨਾਲ ਗੱਲ ਕਰਦਾ ਵੀ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਜੇਲ੍ਹ ਤੋਂ ਬਾਹਰ ਸੀ ਤੁਸੀਂ ਕਹਿੰਦੇ ਹੋ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਸੀ ਤਾਂ ਫਿਰ ਤੁਹਾਨੂੰ ਕਿਵੇਂ ਪਤਾ ਕਿਉਂ ਨਹੀਂ ਲੱਗਦਾ ਇਸ ਗੱਲ ਦਾ ਤੁਹਾਨੂੰ ਸਖਦੇਵ ਗੁੱਗਾ ਮਾੜੀ ਜੀ ਦਾ ਮਰਡਰ ਹੋਇਆ ਪਿੱਛੇ ਜੇ ਰਾਜਪੂਤਾਂ ਦਾ ਗੁੱਸਾ ਹੀ ਸ਼ਾਇਦ ਹੋ ਤਾਂ ਉਹਦੀ ਪਲ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਹੋ ਰਹੀ ਸੀ ਤਾਂ ਤੁਹਾਡੀਆਂ ਏਜੰਸੀਆਂ ਨੇ ਤੁਹਾਡੇ ਸੋਰਸਾਂ ਨੇ ਪਹਿਲਾਂ ਪਤਾ ਲਾ ਲਿਆ ਵੀ ਗੁੱਗਾ ਮਾੜੀ ਸਾਹਿਬ ਦਾ ਮਰਡਰ ਹੋਣ ਵਾਲਾ ਤੇ ਤੁਹਾਨੂੰ ਪਤਾ ਲੱਗ ਗਿਆ ਇੱਕ ਪਾਸੇ ਡਿਜੀਟਲ ਸੈਟ ਲੱਗ ਜਾਂਦਾ ਐਚਡੀ ਇੰਟਰਵਿਊ ਤੁਸੀਂ ਕਰ ਲਈ ਜਾਂਦੀ ਐ ਉਹਦਾ ਸਾਰੇ ਅਧਿਕਾਰੀ ਹਲੇ ਤੱਕ ਨੇਰੇ 'ਚ ਹੱਥ ਮਾਰ ਰਹੇ ਨੇ ਪਰ ਮੈਂ ਤੁਹਾਨੂੰ ਦੱਸ ਵੀ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਜਿਹੜੇ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕੇ ਨੇ ਉਹ ਉਹਨਾਂ ਦਾ ਤੁਸੀਂ ਕਦੋਂ ਪਤਾ ਕਰੋਗੇ ਕਿ ਪੁਲਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਇਹ ਲਾਰੈਂਸ ਦੀ ਇੰਟਰਵਿਊ ਪ੍ਰਸਾਰਤ ਹੋਣ ਤੋਂ ਪਹਿਲਾਂ ਜਹਾਜ਼ ਚੜ੍ਹ ਚੁੱਕਿਆ ਸੀ ਤਾਂ ਸਰਕਾਰ ਆਪਣੇ ਗਰੀਬਾਂ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੱਲ ਦੀ ਜਦੋਂ ਸਿੱਧੂ ਨੂੰ ਮਾਰੇ ਨੂੰ ਅੱਜ 24 ਮਨთ ਹੋ ਗਏ ਇਹਨਾਂ ਮੌਲਡਰ ਕੀਤੇ ਨੂੰ ਉਹਦਾ ਤੇ 2 ਸਾਲ ਸਾਨੂੰ ਚਾਰਜ ਫਰੇਮ ਤੇ ਲੱਗ ਗਏ ਉਹਦੇ ਖਿਲਾਫ ਧਮਕੀਆਂ ਵਾਲੀਆਂ ਇੰਟਰਵਿਊਆਂ ਨੂੰ ਫਰੋਲਦਿਆਂ ਨੂੰ ਸਾਨੂੰ ਸਵਾ ਸਾਲ ਲੱਗ ਗਿਆ ਪਰੰਤੂ ਜਦੋਂ ਮੇਰਾ ਮਾਸੂਮ ਬੱਚਾ ਜਨਮ ਲੈ ਲੈਂਦਾ ਉਹਨੂੰ 24 ਘੰਟਿਆਂ ਦੇ ਵਿੱਚ ਨੋਟਿਸ ਆ ਜਾਂਦਾ ਸੈਂਟਰ ਸਰਕਾਰ ਦਾ ਵੀ ਆ ਜਾਂਦਾ ਸਟੇਟ ਦਾ ਵੀ ਆ ਜਾਂਦਾ ਹੈ ਤਾਂ ਜਿੰਨੀ ਕਾਹਲੀ ਤੁਸੀਂ ਇੱਕ ਨਵਜੰਮੇ ਬੱਚੇ ਦੀ ਇਨਕੁਆਰੀ ਕਰਨੀ ਸੀ ਉਹਤੇ ਤੂੰ ਤੇ ਜੋਰ ਲਾਇਆ ਕਾਸ਼ ਤੁਸੀਂ ਮੇਰੇ ਪੁੱਤ ਦੇ ਮਲੜਰ ਤੋਂ ਪਹਿਲਾਂ ਇੰਨੀ ਜਾਦੇ ਪੜਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨਾਂ ਦੇਖਣੇ ਪੈਂਦੇ ਮੈਂ ਦਰਦ ਦਰਦ ਦੇ ਉੱਤੇ 60 ਸਾਲ ਦੀ ਉਮਰ ਅਨਾਂਤਾਂ ਦੇ ਗਿਹੜੇ ਕਿਉਂ ਕੱਟਦਾ ਬਾਰ ਬਾਰ ਤੇ ਫਿਰ ਵੀ ਤੁਹਾਡੀ ਜਿਹੜੀ ਮਨਸ਼ਾ ਹਲੇ ਤੱਕ ਵੀ ਪਰਿਵਾਰ ਦੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੱਗ ਦੇ ਪ੍ਰਤੀ ਕਿਉਂ ਨਹੀਂ ਸਾਫ ਅਸੀਂ ਕਿੱਥੇ ਗਲਤ ਆ ਕੀ ਮੈਂ ਦੇਸ਼ ਦੀ ਬਾਰਡਰ ਤੇ ਸੇਵਾ ਕਰ ਤੋਂ ਬਾਅਦ ਵੀ ਮੈਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਣ ਲਈ ਅਪਲਾਈ ਕਰਨਾ ਪੈਣਾਗੇ ਸਾਡੀ ਤਾਂ ਸਾਰੀ ਜਵਾਨੀ ਲੇਖੇ ਬਾਰਡਰ ਤੇ ਲੱਗੀ ਹੈ ਤੇ ਅਸੀਂ ਵੀ ਸਾਫਤ ਕਰੀਏ ਵੀ ਅਸੀਂ ਭਾਰਤੀ ਆ ਤਾਂ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਹੈ ਅਸੀਂ ਆਪਣੇ ਦੇਸ਼ ਦੇ ਉੱਤੇ ਪਰੰਤੂ ਜਿਸ ਢੰਗ ਦੇ ਨਾਲ ਪਰਿਵਾਰ ਨੂੰ 2 ਸਾਲ ਹੋ ਗਏ ਜਲੀਲ ਕੀਤਾ ਸਾਡੇ ਸਿਸਟਮ ਨੇ ਮਨ ਕਿਤੇ ਨਾ ਕਿਤੇ ਜਾ ਕੇ ਬਹੁਤ ਉਦਾਸ ਵੀ ਹੈ ਇੰਧਰਾਸ਼ੀਆਂ ਇਸ ਗੱਲ ਦੇ ਉੱਤੇ ਪਰੰਤੂ ਇੱਕ ਜਜ਼ਬਾ ਗੁਰੂ ਮਹਾਰਾਜ ਨੇ ਦਿੱਤਾ ਹੋਇਆ ਵੀ ਲੜੂੰਗਾ لازਮੀ ਚੁੱਪ ਕਰਕੇ ਨਹੀਂ ਬੈਠੂੰਗਾ ਮੇਰੇ ਕੋਲੇ ਤਾਕਤ ਮੇਰੀ ਤਾਕਤ ਲੋਕ ਨੇ ਲੋਕਾਂ ਨੇ ਮੇਰੀ ਵਾਂ ਫੜੀਏ ਜਦੋਂ ਦਾ ਮੇਰੇ ਤੇ ਵਖਤ ਪਿਆ ਸਾਰੇ ਭੈਣ ਭਰਾਵਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਹੌਸਲਾ ਦਿੱਤਾ ਤੇ ਮੈਂ ਹੁਣ ਇਸ ਗੰਦੇ ਸਿਸਟਮ ਦੀਆਂ ਜੜਾਂ ਪਟਣ ਵਾਸਤੇ ਵੀ ਉਹਨਾਂ ਲੋਕਾਂ ਨੂੰ ਫੇਰ ਅਪੀਲ ਕਰੂੰਗਾ ਜੇ ਲੋਕ ਇਹਨੇ ਬੇ ਡਰੇ ਹੋਗੇ ਕੈਬਨਿਟ ਮਿਨਿਸਟਰ ਜਿੱਦਾਂ ਸਾਡੇ ਮੀਤ ਹੇਰ ਜੀ ਕਹਿੰਦੇ ਨੇ ਵੀ ਦੋ ਕਤਲ ਤਾਂ ਐਵਰੇਜ ਆ ਮੈਂ ਉਸ ਮੰਤਰੀ ਨੂੰ ਇਹ ਗੱਲ ਪੁੱਛਣੀ ਚਾਹਨਾ ਜੇ ਉਹਨਾਂ ਦੋਨਾਂ ਕਤਲਾਂ 'ਚ ਇੱਕ ਕਤਲ ਤੇਰੇ ਪਰਿਵਾਰ ਦਾ ਹੋਵੇ ਕੀ ਫਿਰ ਇਹਦੀ ਹੱਸ ਕੇ ਸਟੇਟਮੈਂਟ ਦੇ ਦੇਗਾ ਕਿਉਂਕਿ ਉਹ ਜਿਹੜੇ ਦੋ ਕਤਲ ਆ ਮੇਰੇ ਵਰਗੇ ਬਜ਼ੁਰਗਾਂ ਦੇ ਨੇ ਜਿਹੜੇ ੱੱਕੇ ਖਾਂਦੇ ਫਿਰਦੇ ਜਿਨ੍ਹਾਂ ਦੀ ਕੋਈ ਸਿਆਸੀ ਅਪਰੋਚ ਨਹੀਂ ਕਿਸੇ ਪਾਸੇ ਸਾਡੇ ਕੋਲੇ ਕੇਵਲ ਤੇ ਕੇਵਲ ਅਪੀਲਾਂ ਨੇ ਕੱਲੀਆਂ ਜਿਹੜੀਆਂ ਅਸੀਂ ਦੋ ਸਾਲ ਤੋਂ ਕਰਦੇ ਫਿਰਦੇ ਆ ਜੇ ਤੁਹਾਡੇ ਕਿਸੇ ਮੰਤਰੀ ਸੰਤਰੀ ਦਾ ਬੇਟਾ ਹੁੰਦਾ ਉਹ ਮੇਰੀ ਪੁੱਤ ਦੀ ਜਗ੍ਹਾ ਦੇ ਉੱਤੇ ਫਿਰ ਤੁਸੀਂ ਆਇਬਰੇਜ ਵਿਧਾਨ ਸਭਾ ਦੀ ਗਰਾਊਂਡ ਤੇ ਰੱਖ ਦਿੰਦੇ ਪਰੰਤੂ ਮੈਂ ਤੁਹਾਡੇ ਮਾਹਤਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ੋਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਹੈ ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ ਇਹਨੂੰ ਇਹਨੂੰ ਇੱਥੋਂ ਚੰਗੀ ਤਰ੍ਹਾਂ ਮਾਜ ਕੇ ਤੋੜਿਓ ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ